ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਦਾ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਕਿਸਾਨ ਵੀਰੋ, ਜਿਹੜੀ ਮੈਂ ਅੱਜ ਵੀਡੀਓ ਬਣਾ ਰਿਹਾ ਮੇਰੇ ਆਪਣੇ ਪਿੰਡ ਢੈਪੀ ਦੀ ਵੀਡੀਓ ਦੋਸਤੋ। ਪਿੰਡ ਢੈਪੀ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਤੇ ਅੱਜ ਦੀ ਵੀਡੀਓ ਵਿੱਚ ਦੋਸਤੋ ਇੱਕ ਤਾਜੀ ਸੂਈ ਗਾਂ ਦੀ ਵੀਡੀਓ ਲੈ ਕੇ ਆਏ ਦੋਸਤੋ। ਤੇ ਬਾਕੀ ਦੀ ਡਿਟੇਲ ਆਪਾਂ ਬਾਈ ਜੀ ਹੁਣਾਂ ਨੂੰ ਪੁੱਛਦੇ ਹਾਂ ਤੇ ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਆਪਣਾ ਨਾਮ ਦੱਸ ਦਿਓ।
ਆਪਣਾ ਨਾਮ ਕੁਲਦੀਪ ਸਿੰਘ ਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ 94782 13628।
ਠੀਕ ਹੈ ਜੀ, ਤੇ ਐਡਰੈਸ ਦੱਸ ਦਿਓ ਮੰਨ ਲਾ ਜਿਵੇਂ ਬਾਈਆਂ ਨੇ ਘਰੇ ਆਉਣਾ ਹੋਵੇ ਆਪਣੇ।
ਆਪਣਾ ਪਿੰਡ ਢੈਪੀ ਜੀ।
ਹਾਂਜੀ,
ਢੈਪੀ ਤੋਂ ਮੱਤੇ ਵਾਲੀ ਸੜਕ ਤੇ ਘਰ, ਜਰਨੈਲ ਸਿੰਘ ਸਰਪੰਚ।
ਠੀਕ। ਦੋਸਤੋ, ਬਾਈ ਜੀ ਦਾ ਘਰ ਢੈਪੀ ਤੋਂ ਜਦੋਂ ਮੱਤੇ ਰੋਡ ਤੇ ਸੜਕ ਤੇ ਘਰ ਆ, ਖੇਤਾਂ 'ਚ ਸੜਕ ਦੇ ਉੱਪਰ ਹੀ ਘਰ ਇਹਨਾਂ ਦਾ ਬਾਈਆਂ ਦਾ। ਤੇ ਬਾਈ ਜੀ, ਇਹ ਜਿਹੜੀ ਗਾਂ ਹੈ ਪਹਿਲੇ ਸੂਈ ਸੂਈ?
ਹਾਂਜੀ, ਪਹਿਲੇ ਸੂਏ, ਘਰ ਦੀ ਵੈੜ ਜੀ।
ਕਰਦੀ ਆ।
ਹਾਂਜੀ।
ਠੀਕ ਹੈ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪਰਸੋਂ ਸੂਈ ਹੈ।
ਠੀਕ ਹੈ ਦੋਸਤੋ, ਬਾਈ ਜੀ ਦੱਸਣ ਮੁਤਾਬਕ ਬਾਈ ਜੀ ਨੇ ਪਹਿਲੇ ਸੂਏ ਸੂਈ ਵੀ ਆ। ਇਸ ਕੁਆਲਿਟੀ ਦੀ ਚੈੱਕ ਕਰ ਸਕਦੇ ਤੁਸੀਂ। ਥਣ ਬਹੁਤ ਚੰਗਾ ਲੱਗਾ ਦੋਸਤੋ, ਮੁੱਠੀ ਵਾਲਾ ਚੈੱਕ ਕਰ ਸਕਦੇ ਆ। ਬੈਕ ਤੋਂ ਹਵਾਨਾ। ਤੇ ਬੱਚਾ ਕੀ ਹੈ ਮਗਰ ਬਈ ਇਹਦੇ?
ਵੱਛਾ ਜੀ।
ਅੱਛਾ ਬੱਚਾ। ਤੂੰ ਸੀਲ ਠੰਡੀ ਪੂਰੀ?
ਹਾਂਜੀ, ਵਧੀਆ ਠੰਡੀ।
ਠੀਕ ਹੈ ਦੋਸਤੋ, ਬਾਈ ਦੇ ਪੂਰੀ ਸੀਲ ਠੰਡੀ ਆ, ਮਗਰ ਇਹਦੇ ਵੱਛਾ ਆ, ਚੈੱਕ ਕਰ ਸਕਦੇ ਆ, ਨਾੜੂਆ ਨਾਲ ਆ। ਤੇ ਤੋਰਾ ਵਿਖਾ ਦਿਓ ਬਾਈ ਇਹਦਾ। ਤੋਰਾ ਦੇਖ ਸਕਦੇ ਹੋ ਦੋਸਤੋ, ਦਰਮਿਆਨੇ ਕੱਦ ਕਾਠ ਚ ਆ ਦੋਸਤੋ। ਮੋੜ ਲਿਓ ਬਾਈ। ਤੇ ਬਾਈ ਜੀ, ਬੋਲਾ ਇਸ ਟਾਈਮ ਕਿੰਨਾ ਤਿਆਰ ਆ ਹੁਣ?
ਹੈਗਾ ਜੀ 10 ਕੁ ਲੀਟਰ।
10 ਲੀਟਰ ਤਿਆਰ ਆ।
ਹਾਂਜੀ, ਸੀਲ ਆ ਪੂਰੀ ਵਧੀਆ, ਗਾਂ ਠੰਡੀ ਆ।
ਠੀਕ, ਫੁੱਲ ਸੀਲ ਠੰਡੀ ਆ, ਪੂਰੀ ਸੀਲ ਠੰਡੀ ਬਾਈ ਜਾਂਦੇ।
ਹਾਂਜੀ, ਜਿਹਨੇ ਚੋਣੀ ਚੋ ਕੇ ਵੀ ਵੇਚ ਸਕਦਾ, ਠੰਡੇ ਘਰੇ ਵੀ।
ਠੀਕ ਹੈ ਜੀ, ਬਾਈ ਜਾਂਦੇ ਕੋਈ ਵੀਰ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰਕੇ ਲਿਜਾ ਸਕਦਾ। 10 ਲੀਟਰ ਦੁੱਧ ਆ 3 ਦਿਨਾਂ ਦੀ ਸੂਈ ਥੱਲੇ। ਹਵਾਨਾ ਚੈੱਕ ਕਰ ਸਕਦੇ ਆ ਇੱਕ ਵਾਰੀ ਫੇਰ। ਪਹਿਲਾ ਸੂਆ ਦੋਸਤੋ, ਦੂਸਰੀ ਸਾਈਡ ਤੋਂ ਵੀ ਚੈੱਕ ਕਰਾ ਦੇਣਾ। ਡਰਦੀ ਥੋੜਾ ਜਿਹਾ ਕੈਮਰੇ ਤੋਂ। ਪੂਰਾ ਥਣ ਮੁੱਠੀ ਵਾਲਾ ਲੱਗਿਆ ਹੋਇਆ। ਇਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ।
ਤੇ ਰੇਟ ਕੀ ਕਰਦੇ ਆ ਬਾਈ ਜੀ ਇਹਦਾ?
58,000 ਰੁਪਏ ਜੀ।
ਠੀਕ ਹੈ ਜੀ, ਮਾਣ ਤਾਨ ਹੋ ਜੂ?
ਹੋ ਜੂਗਾ।
ਦੋਸਤੋ, 50 ਤੇ 8 58,000 ਰੁਪਇਆ ਬਾਈ ਜੀ ਨੇ ਰੇਟ ਕੀਤਾ। ਰੇਟ ਫਿਕਸ ਨਹੀਂ ਹੁੰਦੇਗੇ, ਕੁਛ ਮੌਕੇ ਤੇ ਮਾਣ ਤਾਨ ਹੋਊਗਾ। ਤੇ ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।